ਕਹਿੰਦਾ ਬਈ ਅੱਜ ਪਹਿਲੀ ਵੀਡੀਓ ਆ ਮਿੱਤਰੋ, ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਦੇ ਦੇਣੀ ਆ। ਦੂਜਾ ਸੂਆ ਸੂਣ ਵਾਲੀ ਝੋਟੀ ਆ ਮਿੱਤਰੋ, ਥਣ ਲੇਵੇ ਤੋਂ ਤਾਂ ਜਮਾ ਐਨ ਮੈਂ ਕਹਿਣਾ ਵੀ ਨਾ।
ਆਪਣੀਆਂ ਖਰੀਦੀਆਂ ਹੋਈਆਂ ਜੀ, ਆਪਾਂ ਕਹੋ ਗੱਪਾਂ ਮਾਰ ਕੇ।
ਠੀਕ ਹੈ, ਦੇਖ ਲਓ ਹੁਣ ਤੁਸੀਂ ਜਮਾ ਜਾਮਣ ਵਰਗੀ ਕਾਲੀ ਪਈ ਆ ਝੋਟੀ।
ਤੇਰਾਂ ਕਿਲੋ ਬੋਲੀ ਤੋਂ ਸਟਾਰਟ ਹੈ ਜੀ, ਆਪਾਂ ਬਾਰਾਂ ਕਿਲੋ ਤੋਲ ਕੇ ਦੇ ਦਾਂਗੇ ਜੀ ਅੱਜ।
ਹੁਣ ਤੁਸੀਂ ਆਹ ਝੋਟੀ ਵੀ ਦੇਖ ਲਓ, ਪੂਰੀ ਥੱਲ ਥੱਲ ਕਰਕੇ ਤੁਰਦੀ ਆ, ਵਜਨ ਵਜੂਦ ਝੋਟੀ ਬਾਈਆਂ ਕੋਲੇ। ਆਹ ਝੋਟੀ ਪਹਿਲਾ ਸੂਆ ਲੈ।
ਕਿੰਨੇ ਸਾਹਮਣੇ ਗਾਹਾਂ ਵੀ ਬੱਚੇ ਲੈਣੇ, ਫਿਰ ਵੀ ਚੰਗੀ ਝੋਟੀ, ਕੱਦ ਕਾਠ ਬਹੁਤ ਹੈ ਜੀ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਏ ਆਂਗੇ। ਪਿੰਡ ਆ ਗਿਆ ਬਾਈ ਹੈਪੀ ਦਾ ਮਿੱਤਰੋ ਜਗਾਰਾਮ ਤੀਰਥ, ਤੇ ਬਾਈ ਦਾ ਭਰਾ ਆ ਗਿਆ ਜੱਜ ਮਿੱਤਰੋ। ਤੇ ਅੱਜ ਨਾ ਆਪਾਂ ਜਿਹੜੀਆਂ ਝੋਟੀਆਂ ਦਿਖਾਉਣੀਆਂ ਆਈਆਂ, ਤੁਹਾਨੂੰ ਬਾਕਮਾਲ ਝੋਟੀਆਂ ਦਿਖਾਵਾਂਗੇ, ਚੰਗੇ ਕੱਦ ਕਾਠ ਵਾਲੀਆਂ। ਤੇ ਇਹ ਜੇ ਗੱਲ ਕਰਨ ਲੱਗੇ ਨਾ, ਜਿਵੇਂ ਆਹ ਯਾਰ ਝੋਟੀ ਆ ਗਈ ਇੱਕ ਖੂੰਜੇ ਦੇ ਵਿੱਚ ਮਿੱਤਰੋ, ਇਹ ਤੁਸੀਂ ਨਾ ਮੈਨੂੰ ਦੱਸਿਓ ਜ਼ਰੂਰ ਵੀ ਤੁਹਾਨੂੰ ਇਹ ਝੋਟੀ ਕਿਵੇਂ ਲੱਗੀ। ਜਾਤ ਬਰੀਡ ਜਿਹੜੀ ਇਹਦੇ ਵਿੱਚ ਹੈਗੀ ਨਾ ਪੂਰੀ ਆ, ਤੇ ਲੇਵੇ ਤੋਂ ਕੀ ਕਹਿੰਦੀ ਹੈ ਫਿਰ ਮੇਰੇ ਹੀ ਲੱਗਿਆ, ਕਹਿੰਦੀ ਲੇਵਾ ਬੜੇ ਜਰ ਕਮਾਲ ਦਾ ਲੇਵਾ, ਸੋਹਣਾ ਸੁਨੱਖਾ ਥਣ ਲੱਗਿਆ, ਤੇ ਸਿੰਗਾ ਸੁੰਗਾਂ ਦੀ ਬਣਤਰ ਤੁਸੀਂ ਦੇਖ ਲਓ। ਤੇ ਇਧਰਲੇ ਪਾਸੇ ਇੱਕ ਤੁਹਾਨੂੰ ਨਾ ਜਿਵੇਂ ਮਿੰਨੀ ਟਰੱਕ ਹੁੰਦਾ, ਬਾਹਲੇ ਚੰਗੇ ਕੱਦ ਕਾਠ ਵਾਲੀ ਝੋਟੀ ਹੈ ਮਿੱਤਰੋ। ਬੇਲ ਬੂਲ ਵੀ ਬਹੁਤ ਚੰਗੀ ਆ। ਜਦੋਂ ਆਪਾਂ ਤੋਰ ਕੇ ਦਿਖਾਵਾਂਗੇ, ਜਾਣਕਾਰੀ ਲੈ ਕੇ ਦੇਵਾਂਗੇ ਇਹਦਾ ਨਾ, ਤੁਸੀਂ ਪਹਿਲਾਂ ਰੇਟ ਸੋਚ ਲਓ ਵੀ ਇਹ ਝੋਟੀ ਕਿੰਨੇ ਕੁ ਦੀ ਹੋ ਸਕਦੀ ਆ। ਤੇ ਇੱਕ ਨਗੀਨਾ ਤੁਹਾਨੂੰ ਹੋਰ ਦਿਖਾ ਦੂੰਗਾ, ਆਹ ਦੇਖ ਲਓ ਮਿੱਤਰੋ, ਸਿੰਗ ਤਾਂ ਜ਼ਰੂਰ ਖੁੱਲਾ ਤੇ ਪਰ ਜਿਹੜਾ ਰੇਟ ਕਰਨਾ ਬਾਈ ਕਹਿੰਦੇ ਆਪਾਂ ਜਮਾ ਜਾਇਜ਼ ਰੇਟ ਕਰਨਾ ਇਸ ਝੋਟੀ ਦਾ। ਬਾਕੀ ਆਜੋ ਕਰਾਂਗੇ ਬਾਈ ਹੈਪੀ ਨਾਲ ਗੱਲਬਾਤ, ਲੱਗੇ ਇਹਨਾਂ ਜਾਨਵਰਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਹੈਪੀ, ਚੜ੍ਹਦੀ ਕਲਾ।
ਵਧੀਆ ਜੀ ਬਾਈ, ਤੁਸੀਂ ਸੁਣਾਓ ਜੀ? ਠੀਕ ਹੋ? ਜਮਾ ਚੜ੍ਹਦੀ ਕਲਾ ਜੀ।
ਤੇ ਜੇ ਪਿੰਡ ਦੀ ਗੱਲ ਕਰ ਲਈਏ?
ਪਿੰਡ ਆਪਣਾ ਜਗਾਰਾਮ ਤੀਰਥ ਹੈ ਜੀ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ।
ਹਾਂਜੀ, ਤਲਵੰਡੀ ਸਾਬੋ ਤੋਂ ਅੱਠ ਕਿਲੋਮੀਟਰ ਹੈ ਜੀ, ਤੁਹਾਡੇ ਪਿੰਡ ਦੇ ਨਾਲ ਹੀ ਹੈ ਜੀ ਬਿਲਕੁਲ।
ਤੇ ਲੈ ਵੀ ਗੱਲ ਸੁਣ ਲੈ ਮੇਰੀ, ਜਮਾ ਗਵਾਂਢੀ ਬੰਦਾ ਆ ਗਿਆ ਤੂੰ ਹਨਾ, ਪਰ ਮਾਲ ਤੁਸੀਂ ਘਰੇ ਹੀ ਵੇਚਦੇ ਰਹੇ।
ਗਵਾਂਢੀ ਪਿੰਡ ਦੇ ਜਮਾ ਜੀ। ਹਾਂਜੀ, ਹਾਂ, ਮਾਲ ਘਰੇ ਹੀ ਵੇਚਦੇ ਜੀ। ਬਹੁਤ ਵਾਰੀ ਸੁਣਿਆ ਵੀ ਵੀਡੀਓ ਪਾਲ ਗਈ ਜੀ, ਪਰ ਮਾਲ ਵਿਕੀ ਗਿਆ ਜੀ ਰੱਬ ਦੀ ਕਿਰਪਾ ਨਾਲ।
ਠੀਕ ਹੈ,
ਐਤਕੀ ਮਾਲ ਚਾ ਰੋਕਿਆ ਜੀ, ਕੱਲ੍ਹ ਦਾ ਆਪਾਂ ਤੁਹਾਨੂੰ ਫੋਨ ਕਰਿਆ ਜੀ, ਇਸ ਕਰਕੇ ਫਿਰ।
ਹਾਂ ਠੀਕ ਹੈ।
ਹਾਂਜੀ
ਤੇ ਇਹ ਤਾਂ ਗੱਲ ਹੋਊਗੀ ਵੀ ਜਿਹੜੀਆਂ ਆਪਾਂ ਝੋਟੀਆਂ ਦਿਖਾਵਾਂਗੇ ਇਹ ਆਪਣੇ ਘਰੇ ਮਿਲਣਗੀਆਂ ਹਨਾ।
ਹਾਂ, ਮਿਲਣਗੇ ਜੀ। ਹਾਂਜੀ,
ਤੇ ਫਿਰ ਮੈਨੂੰ ਐ ਦੱਸ, ਆਪ ਪਤਾ ਯਾਰ ਬੜੇ ਛੋਟੇ ਹੁੰਦੇ ਸੀ ਜਦੋਂ ਹਨਾ, ਜਦੋਂ ਦੇ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਗੇੜਾ ਦਿੰਦੇ ਹੋ ਹਨਾ।
ਛੋਟੇ ਹੁੰਦੇ ਜੀ ਇਕੱਠੇ ਰਹੇ ਜੀ। ਹਾਂਜੀ ਹਾਂਜੀ ਹਾਂਜੀ, ਉਦੋਂ ਦੇ ਜੀ।
ਪਹਿਲਾਂ ਤੁਹਾਡੇ ਫਾਦਰ ਸਾਹਿਬ ਹੁੰਦੇ ਸੀ।
ਹਾਂਜੀ, ਫਾਦਰ ਸਾਹਿਬ ਜੀ।
ਠੀਕ ਹੈ ਹੈਪੀ, ਫਿਰ ਅੱਜ ਤਾਂ ਯਾਰ ਤੇਰੇ ਕੋਲ ਜਿਹੜੀਆਂ ਝੋਟੀਆਂ ਹੈਗੀਆਂ ਸੋਹਣੀਆਂ ਹੀ ਬੜੀਆਂ ਨੇ,
ਹਾਂਜੀ, ਬੜਿਆਂ ਬਾਲ ਕਮਾਲ ਝੋਟੀਆਂ ਜੀ, ਸਾਰੀਆਂ ਟੌਪ ਦੀਆਂ ਝੋਟੀਆਂ ਜੀ।
ਕਿਹੜੇ ਏਰੀਏ ਚੋਂ ਲੈਤੀਆਂ?
ਇਹ ਸਾਰੀਆਂ ਹਰਿਆਣੇ ਦੀਆਂ ਜੀ, ਆਪਣੇ ਕੋਲ ਨਾਲੋਂ ਚਾਰ ਪੰਜ ਕਿਲੋਮੀਟਰ ਤੇ ਹਰਿਆਣਾ ਜੀ।
ਠੀਕ ਹੈ,
ਬਾਕੀ ਸੂਰਤ ਦਾ ਫੱਗੂ ਏਰੀਆ ਸਾਰਾ ਆਪਾਂ ਇੱਧਰੋਂ ਹੀ ਲੈਂਦੇ ਹਾਂ ਮਾਲ ਜੀ।
ਠੀਕ ਆ, ਮਤਲਬ ਆਪਣੇ ਇੱਧਰਲੇ ਲੋਕਲ।
ਹਾਂਜੀ ਹਾਂ, ਲੋਕਲ ਏਰੀਆ 'ਚੋਂ ਲੈਂਦੇ ਸਾਰਾ ਜੀ ਆਪਾਂ, ਬਾਹਰ ਨਹੀਂ ਜਾਂਦੇ, ਨਾ ਕੋਈ ਮੰਡੀ ਦਾ ਮਾਲ ਜੀ, ਪਿੰਡਾਂ ਦਾ ਮਾਲ ਹੀ ਆਪਣੇ।
ਠੀਕ ਹੈ, ਪਿੰਡ ਦਾ ਮਾਲ ਹੀ ਹੈ।
ਹਾਂਜੀ ਹਾਂ, ਲੋਕਲ ਪਿੰਡਾਂ 'ਚ ਹੀ ਜਾਂਦੇ ਜੀ, ਸਾਰਾ ਏਰੀਏ ਦਾ ਫਰਕ ਹੈ ਜੀ ਆਪਣਾ, ਵਾ ਦੁੱਧ ਵਾਲਾ ਏਰੀਆ ਜੀ ਸਾਰਾ ਆਪਣਾ।
ਬਾਕੀ ਤੁਸੀਂ ਜਿਵੇਂ ਸਾਡੇ ਆਪਣੇ ਲੋਕਲ ਪਿੰਡਾਂ 'ਚ ਵੀ ਲੈ ਲੈ ਦੁੱਧ ਵਾਲੇ।
ਹਾਂ- ਹਾਂਜੀ, ਕਿਸੇ ਪਾਸੇ ਮਰਜ਼ੀ ਕਰ ਲਓ, ਸਾਰੀਆਂ ਟੌਪ ਦੀਆਂ ਹੀ ਆ।
ਕਿਹੜੇ ਪਾਸੋਂ ਸਟਾਰਟ ਕਰੀਏ ਫਿਰ? ਟੌਪ ਦੀਆਂ ਹੀ ਨੇ।
ਹਾਂਜੀ ਇਹ ਤੋਂ ਹੀ ਸਟਾਰਟ ਕਰ ਲਓ ਜੀ।
ਚੱਲ ਫਿਰ ਕਰਾਂ ਇਸੇ ਦੀ ਚੱਲ। ਮੈਨੂੰ ਐਂ ਦੱਸ ਦੇ, ਜਿਹੜੀ ਤੇਰੀ ਆਹਾ ਝੋਟੀ ਆ ਗਈ, ਇਹਦਾ ਸੂਆ ਦੱਸ ਪਹਿਲਾਂ।
ਹਾਂਜੀ, ਇਹਦਾ ਦੂਜਾ ਸੂਆ ਜੀ।
ਦੂਜਾ ਸੂਆ,
ਹਾਂਜੀ, ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਹੈ।
ਠੀਕ ਹੈ।
ਹਾਂਜੀ, ਮਗਰ ਇਹਦੇ ਕੱਟੀ ਹੈ ਜੀ।
ਮਗਰ ਕੱਟੀ ਆਹ, ਠੀਕ ਹੈ।
ਹਾਂਜੀ, ਤੇਰਾਂ ਕਿਲੋ ਬੌਲੀ ਤੋਂ ਸਟਾਰਟ ਹੈ ਜੀ, ਆਪਾਂ ਬਾਰਾਂ ਕਿਲੋ ਤੋਲ ਕੇ ਦੇ ਦਾਂਗੇ ਜੀ ਅੱਜ।
ਅੱਛਾ,
ਹਾਂਜੀ, ਬੌਲੇ ਚੋਂ ਖਾਲੀ ਹੈ ਜੀ।
ਠੀਕ ਹੈ।
ਹਾਂਜੀ
ਤੇ ਪੰਜ ਦਿਨ ਹੋ ਗਏ ਸੂਈ ਨੂੰ।
ਹਾਂਜੀ, ਪੰਜਵਾਂ ਦਿਨ ਸੂਈ ਨੂੰ ਅੱਜ ਜੀ।
ਪਹਿਲੇ ਸੂਈ ਦਾ ਮਾਲਕਾਂ ਨੇ ਦੁੱਧ?
ਮਾਲਕਾਂ ਨੇ ਜੀ ਪੰਦਰਾਂ ਕਿਲੋ ਕਿਹਾ ਜੀ ਆਪਾਂ ਨੂੰ, ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਜੀ।
ਠੀਕ ਹੈ, ਠੀਕ ਹੈ,
ਕੋਈ ਉਮੀਦ ਕਰ ਲਏ ਸੋਲਾਂ ਸਤਾਰਾਂ ਦੇ ਦੇ, ਸੋਲਾਂ ਦੇ ਦੇ, ਉਹ ਅਗਲੇ ਦੀ ਸੇਵਾ ਤੇ ਡਿਪੈਂਡ ਹੈ ਜੀ।
ਠੀਕ ਆ।
ਹਾਂਜੀ,
ਪਰ ਹੁਣ ਜਿੰਨਾ ਦੁੱਧ ਹੈਗਾ ਆਪਾਂ ਹੁਣ
ਹੁਣ ਆਪਾਂ ਜੀ ਬਾਰਾਂ ਕਿਲੋ ਤੋਲ ਕੇ ਦੁੱਧ ਦੇ ਦਾਂਗੇ ਪੰਜਵਾਂ ਦਿਨ ਸੂਈ ਨੂੰ ਅੱਜ।
ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ,
ਠੀਕ ਆ। ਯਾਰ ਮੈਨੂੰ ਮੈਨੂੰ ਐਂ ਦੱਸ ਹੈਪੀ, ਤੂੰ ਤਾਂ ਯਾਰ ਕਮਾਲ ਹੀ ਕਰਤੀ। ਨਹੀਂ ਬੰਦੇ ਕਹਿੰਦੇ ਹੁੰਦੇ ਵੀ ਅਠਾਰਾਂ ਦਿਓ, ਉੱਨੀ ਦਿਓ, ਦੇਖ ਦੇ ਤਾਂ ਭਲਾ ਅਠਾਰਾਂ ਹੀ ਦੇਵੇ,
ਕੋ ਦੇਖੋ ਜੀ, ਅਠਾਰਾਂ ਹੀ ਦੇਵੇ ਜੀ ਦੇ, ਇਹ ਨਹੀਂ ਕਹਿ ਸਕਦੇ ਆਪਾਂ ਕੋਈ ਅਠਾਰਾਂ ਦੇ ਦੇ ਜੀ। ਅੱਜ ਦਾ ਜਿੰਨਾ ਦੁੱਧ ਆਪਾਂ ਉਹ ਦੱਸਣਾ ਜੀ।
ਉਹ ਦੱਸਣਾ।
ਹਾਂ ਜੀ, ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਹੈ ਜੀ।
ਠੀਕ ਆ, ਠੀਕ ਆ।
ਹਾਂਜੀ
ਅੱਛਾ, ਲੈ ਫਿਰ ਖੋਲ ਕੇ ਇਹਨੂੰ ਆਪਾਂ ਤੋੜ ਕੇ ਦਿਖਾਈਏ।
ਹਾਂਜੀ,
ਲੈ ਵੀ ਸਵੇਰ ਦਾ ਟਾਈਮ ਆ, ਤੁਹਾਨੂੰ ਮੈਂ ਦੱਸਾਂ ਗੱਲ। ਤੇ ਸਿੰਗਾਂ ਦੀ ਬਣਤਰ ਬੁੰਤਰ ਤੁਸੀਂ ਦੇਖ ਲਓ ਝੋਟੀ ਦੀ, ਬਹੁਤ ਜ਼ਿਆਦਾ ਚੰਗੀ ਝੋਟੀ ਆ ਇਹ। ਹੈਪੀ ਲਿਆ ਕਰਾਂ, ਇੱਧਰ ਹੀ ਲਿਆ, ਸਾਡੇ ਕੋਲ ਥਾਂ ਥੋੜਾ ਜਿਹਾ ਘੱਟ ਰਹੂਗਾ, ਬਾਹਰ ਹੀ ਲੈ ਚੱਲ, ਬਾਹਰ ਲੈ ਜਾ, ਕੋਈ ਗੱਲ ਨਹੀਂ।
ਆਪਾਂ ਇੱਥੇ ਤੋਰ ਲਈਏ, ਬਾਹਰ ਤੋਰ ਲਈਏ ਥੋੜਾ।
ਇਹ ਆਹ ਦੇਖ ਲਓ ਮਿੱਤਰੋ, ਬਹੁਤ ਬਾਕਮਾਲ ਝੋਟੀ ਰਹੂਗੀ।
ਹਾਂਜੀ, ਦੇਖ ਲਓ।
ਲੈ ਵੀ ਸਿੰਗਾਂ ਦੀ ਬਣਤਰ ਬੁੰਤਰ ਜਿਹੜੀ ਹੈਗੀ ਆ, ਮੈਂ ਲੇਵਾ ਦਿਖਾ ਦੇਣਾ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਮੈਂ ਵੀ ਇਹ ਸਾਡਾ ਨੌ ਵਜੇ ਦਾ ਟਾਈਮ ਹੈ ਵੀਡੀਓ ਬਣਾਉਣ ਦਾ, ਤੇ ਆਹ ਦੇਖੋ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਕਰਮ ਵਾਲੀ ਦੀ, ਪਿੱਠ ਪੂੜਾ ਵੀ ਪੂਰਾ ਚੰਗਾ ਆ ਗਿਆ ਝੋਟੀ। ਮਿੱਤਰੋ ਜਿਵੇਂ ਗੱਲ ਕਰ ਲਗੇ ਨਾ, ਇਹ ਇਹੋ ਜਿਹੀਆਂ ਝੋਟੀਆਂ ਜੇ ਆਪਾਂ ਹਰਿਆਣੇ ਦੇ ਉਧਰ ਗੜ੍ਹ ਦੇ ਵਿੱਚ ਗੱਲ ਕਰ ਲਈਏ, ਇਹੋ ਜਿਹੀਆਂ ਝੋਟੀਆਂ ਦੇ ਰੇਟ ਜਿਹੜੇ ਹੋਣਗੇ ਨਾ ਉਹ ਪੂਰੇ ਡਬਲ ਹੀ ਹੋਣਗੇ। ਲੰਮੀ ਲੈ ਚੱਲ। ਆਹ ਦੇਖ ਲਓ ਹੁਣ ਤੁਸੀਂ, ਜਮਾ ਜਾਮਣ ਵਰਗੀ ਕਾਲੀ ਪਈ ਆ ਝੋਟੀ। ਝੋਟੀ ਤਾਂ ਯਾਰ ਮੈਂ ਤੁਹਾਨੂੰ ਦੱਸਾਂ ਗੱਲ, ਜਦੋਂ ਤੁਸੀਂ ਕੋਲੇ ਆਓਗੇ ਨਾ ਤੇ ਕੋਲੇ ਆ ਕੇ ਦੇਖੋਗੇ ਪਰਖੋਗੇ, ਤੁਹਾਨੂੰ ਸੋਹਣੀ ਲੱਗਣੀ ਆ, ਮਾੜੀ ਨਹੀਂ ਲੱਗਣੀ। ਇਹ ਇਹਦਾ ਰੇਟ ਮੈਂ ਹੈਪੀ ਤੋਂ ਅੰਦਰ ਜਾ ਕੇ ਪੁੱਛ ਲੈਣਾ। ਲੈ ਚੱਲ ਹੈਪੀ, ਲੈ ਚੱਲ, ਲੈ ਚੱਲ ਕਰਮ ਵਾਲਿਆ। ਇਹ ਆ ਦੇਖਿਓ, ਹੌਲੀ ਹੌਲੀ ਹੌਲੀ। ਅੱਛਾ ਹੈਪੀ, ਜੇ ਹੁਣ ਇਹਦੇ ਆਪਾਂ ਰੇਟ ਦੀ ਗੱਲ ਕਰ ਲਈਏ ਝੋਟੀ ਦੇ, ਮਤਲਬ ਰੇਟ ਕਿੰਨਾ ਕਰਤਾ?
ਇਹਦਾ ਦੇਖੋ ਜੀ, ਆਪਾਂ ਹਰਿਆਣੇ 'ਚ ਜਾਈਏ ਇਹ ਝੋਟੀਆਂ ਤਿੰਨ ਤਿੰਨ ਲੱਖ ਮੁੱਲ ਕਰੀ ਜਾਂਦੇ ਜੀ।
ਠੀਕ ਹੈ,
ਇਹਦਾ ਮੁੱਲ ਤਾਂ ਦੋ ਲੱਖ ਹੈ ਜੀ।
ਠੀਕ ਹੈ,
ਠੀਕ ਹੈ, ਇੱਕ ਦੇਣ ਨੂੰ ਆਪਾਂ ਅੱਸੀ ਕਰਾ ਲਓ, ਪਚਾਸੀ ਕਰੋ, ਇੱਕ ਲੱਖ ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਇੱਕ ਪਚੱਤਰ ਦੀ, ਠੀਕ ਹੈ।
ਹਾਂਜੀ, ਬਾਕੀ ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਆਵੇਗਾ ਉਹਦਾ ਮਾਣ ਤਾਨ ਫੁੱਲ ਕਰਾਂਗੇ ਜੀ।
Very good, very good. ਲੈ ਵੀ ਐਂ ਪੁੱਛ ਲੈ, ਇਹ ਜਿਹੜੇ ਤੈਨੂੰ ਦੇਖੀ ਜਾਂਦੇ ਆ, ਵੀ ਪੁੱਛੀ ਮਾੜਾ ਜਿਹਾ ਵੀ ਰੇਟ ਕਿਵੇਂ ਲੱਗਿਆ।
ਹਾਂਜੀ, ਸਾਰੇ ਦੱਸ ਦਿਓ ਵੀ ਰੇਟ ਕਿਵੇਂ ਲੱਗਿਆ, ਨਾਲੇ ਝੋਟੀਆਂ ਦੱਸ ਦਿਓ ਕਮੈਂਟਾਂ 'ਚ ਕਿਵੇਂ ਲੱਗੀਆਂ।
ਹਾਂ ਅੱਛਾ, ਹੁਣ ਦੂਜੇ ਨੰਬਰ ਤੇ ਚੱਲ ਕੇ ਰਾਂ। ਆਹ ਝੋਟੀ ਮੈਂ ਬਾਅਦ ਚ ਦਿਖਾਊਂ ਮਿੱਤਰੋ, ਆਹ ਨਗੀਨਾ ਬਾਅਦ ਚ ਦਿਖਾਊਂ ਮੈਂ। ਆਹ ਨਗੀਨਾ ਵੀ ਟੌਪ ਦਾ ਨਗੀਨਾ ਹੈ, ਇਹਨੂੰ ਮੈਂ ਬਾਅਦ ਚ ਦਿਖਾਊਂਗਾ। ਤੇ ਆਹ ਦੱਸ ਕੇ ਰਾਂ, ਜਿਹੜਾ ਹੁਣ ਤੇਰੇ ਕੋਲੇ ਆਹ ਨਗੀਨਾ ਆ ਗਿਆ, ਇਹ ਝੋਟੀ ਦਾ ਸੂਆ?
ਇਹਦਾ ਸੂਆ ਦੂਜਾ ਜੀ, ਇਹ ਹਰਿਆਣੇ ਦੀ ਝੋਟੀ ਹੈ ਵੀ ਜੀ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, ਇਹ ਬਾਕੀ ਕੋਲੇ ਤੋਂ ਪਤਾ ਲੱਗ ਜੂ ਕਿੱਡੀ ਗਈ, ਛੋਟੀ ਨਾਲੋਂ ਜਿੰਨੀ ਛੋਟੀ ਓਨਾ ਹੀ ਲੇਵਾ ਜ਼ਿਆਦਾ ਜੀ ਥੱਲੇ।
ਅੱਛਾ,
ਬਾਕੀ ਇਹਦਾ ਜੀ ਪਹਿਲਾਂ ਤਾਂ ਚੌਦਾਂ ਕਿਲੋ ਦਾ ਰਿਕਾਰਡ ਹੈ ਜੀ।
ਪਹਿਲਣ ਦਾ।
ਹਾਂਜੀ, ਐਤਕੀ ਕੋਈ ਉਮੀਦ ਰੱਖ ਲਈ ਸੋਲਾਂ ਦੀ, ਸਤਾਰਾਂ ਦੀ, ਉਹ ਅਗਲੇ ਤੇ ਡਿਪੈਂਡ ਹੈ ਜੀ।
ਤੇ ਠੀਕ ਆ, ਦਿਨ ਕਿੰਨੇ ਲੈ ਜੂ?
ਹਾਂਜੀ, ਦਿਨ ਤਾਂ ਜੇ ਦੋ ਤਿੰਨ ਦਿਨ ਲਊ ਜੀ ਇਹ, ਪੰਜ ਲੈ ਜੇ ਪੰਜ ਵੀ ਲੈ ਸਕਦੀ ਹੈ।
ਠੀਕ ਹੈ, ਪੰਜ ਲੈ ਜੂ।
ਹਾਂਜੀ
ਮੈਨੂੰ ਐਂ ਦੱਸ, ਜਿਵੇਂ ਹੁਣ ਥੱਲੇ ਲੇਵਾ ਇਹ ਬਹੁਤ ਬਣਾਈ ਖੜੀ ਹੈ, ਤੇ ਤੁਸੀਂ ਇਹ ਝੋਟੀ ਜਿਵੇਂ ਅੱਜ ਵੇਚਣ ਦੇ ਚਾਹਵਾਨ ਹੋ ਕਿ ਸਵਾ ਕੇ ਵੀ ਦੇ ਦੋਗੇ?
ਹਾਂਜੀ ਹਾਂਜੀ। ਆਪਾਂ ਸਵਾ ਕੇ ਵੀ ਦੇ ਦਾਂ, ਕੋਈ ਗੱਲ ਨਹੀਂ। ਕੋਈ ਲੈਂਦਾ ਜੀ ਝੋਟੀ ਆਪਾਂ ਨੂੰ, ਕੋਈ ਆਨਲਾਈਨ ਦਾ ਸਾਈ ਪਾਉਂਦਾ ਜੀ, ਸਵਾ ਕੇ ਲੈ ਜਾਓ, ਕੋਈ ਚੱਕਰ ਨਹੀਂ ਆਪਾਂ ਨੂੰ ਜੀ।
ਹਾਂ, ਸਵਾ ਕੇ ਲੈ ਜੇ।
ਹਾਂਜੀ, ਕੋਈ ਟੈਨਸ਼ਨ ਵਾਲੀ ਗੱਲ।
ਠੀਕ ਆ, ਲੈ ਫਿਰ ਕੇ ਨਾ ਖੜੀ ਦਾ ਲੇਵਾ ਦਿਖਾ ਦਾਂ ਮੈਂ।
ਹਾਂਜੀ,
ਸਿੰਗ ਪੂਰਾ ਗੋਲ ਆ ਗਿਆ ਮਿੱਤਰੋ। ਤੇ ਹੁਣ ਤੁਸੀਂ ਨਾ ਇਹਦਾ ਥਣ ਲੇਵਾ ਚੈੱਕ ਕਰ ਲਓ। ਖੋਲੀ ਕਰਾਂ ਹੈਪੀ ਕਰਾਂ ਝੋਟੀ ਇਹ।
ਬੰਦਾ ਲੈਂਦਾ ਆਪਣੀ ਭਾਰ ਸਾਰ ਦੀ ਫੁੱਲ ਗਰੰਟੀ ਹੋਊਗੀ ਮਈਆਂ ਦੀ।
ਠੀਕ ਆ, ਭਾਰਪੂਰ ਦੀ।
ਹਾਂਜੀ, ਵੱਡੀ ਗੱਲ ਇਹ ਹੁੰਦੀ ਹੈ ਗੱਭਣ ਪਸ਼ੂ ਦੀ ਜੀ।
ਸਹੀ ਗੱਲ ਆ।
ਹਾਂਜੀ
ਨਹੀਂ, ਇਹ ਗੱਲ ਤੇਰੀ ਜਮਾ ਲੱਖ ਰੁਪਏ ਦੀ ਆ।
ਹਾਂਜੀ।
ਲੈ ਵੀ ਗੋਲ ਸਿੰਗ ਵਾਲੀ ਝੋਟੀ ਆ ਗਈ। ਇਹ ਲੈ ਚੱਲ ਕਰਾਂ, ਲੰਮੀ ਲੈ ਚੱਲ, ਨਿੱਕਾ ਜਿਹਾ ਮੂੰਹ ਆ।
ਥਾਲ
ਹੁਣ ਨਾ ਤੁਸੀਂ ਇਹਦਾ ਥਣ ਲੇਵਾ ਦੇਖ ਲਓ। ਹੁਣ ਤੁਸੀਂ ਐਨ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਇਹ ਬਾਕੀ ਜਿਹੜੀ ਦੁੱਧ ਦੀ ਗਾਰੰਟੀ ਬਾਈ ਨੇ ਪਹਿਲਾਂ ਦੀ ਚੌਦਾਂ ਕਿਲੋ ਦੀ ਕਿਹਾ ਹੈਗਾ। ਲੈ ਚੱਲ ਲੰਮੀ ਲੈ ਚੱਲ ਕਰਾਂ ਹੁਣ। ਲੈ ਵੀ ਹੁਣ ਤੁਸੀਂ ਨਾ ਇਹਦਾ ਤੋਰਾ ਚੈੱਕ ਕਰ ਲਓ ਝੋਟੀ ਦਾ। ਦੂਜਾ ਸੂਆ ਸੂਣ ਵਾਲੀ ਝੋਟੀ ਆ ਮਿੱਤਰੋ। ਥਣ ਲੇਵੇ ਤੋਂ ਤਾਂ ਜਮਾ ਐਨ ਮੈਂ ਕਹਿਣਾ ਵੀ ਨਾ ਦੇਖਣ ਦੀ ਲੋੜ ਨਹੀਂ ਹੈਗੀ, ਕਮਾਲ ਹੀ ਕਰੀ ਪਈ ਹੈ ਝੋਟੀ ਦੀ। ਹੈਪੀ ਝੋਟੀਦਾਰ, ਮੈਨੂੰ ਐਂ ਦੱਸ ਇਹਦਾ ਰੇਟ ਕਿੰਨਾ ਕੀਤਾ ਫੋਨ ਤੇ?
ਰੇਟ ਇਹਦਾ ਫੋਨ ਤੇ ਕਰਨਾ ਜੀ। ਹਾਂਜੀ,
ਆਏ ਹਾਏ ਹਾਏ, ਠੀਕ ਆ। ਲੈ ਵੀ ਗੱਲ ਸੁਣ ਲਓ ਮੇਰੀ, ਝੋਟੀ ਝੋਟੀ ਆ, ਬੜੀ ਚੰਗੀ ਆ ਯਾਰ।
ਬਾਕੀ
ਮੈਂ ਕਹਿਣਾ ਵੀ ਲੇਵੇ ਤੋਂ ਤਾਂ ਨਾ ਹਜੇ ਮਿੱਤਰਾ ਮੈਂ ਤੈਨੂੰ ਗੱਲ ਦੱਸਾਂ, ਤੇਰੀ ਝੋਟੀ ਪੰਜ ਦਿਨ ਤਾਂ ਲਿਜਾਣੇ ਚਾਹੀਦੇ ਆ।
ਪੰਜ ਦਿਨ ਆਰਾਮ ਨਾਲ ਲੱਗੇ। ਬਾਕੀ ਜਾਤ ਕੁਆਲਿਟੀ ਤੁਹਾਡੇ ਸਾਹਮਣੇ ਹੈ ਜੀ, ਉਹ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ, ਤੁਹਾਨੂੰ ਵੀ ਪਤਾ ਜੀ।
ਹਾਂ, ਸਹੀ ਗੱਲ ਆ। ਲੈ ਵੀ ਬੰਬ ਲੇਵੇ ਵਾਲੀ ਝੋਟੀ ਆ, ਪੂਰਾ ਚੰਗਾ ਲੇਵਾ, ਬਾਕੀ ਬਰੀਡ ਵਾਲਾ ਪੱਖ ਵੀ ਪੂਰਾ ਚੰਗਾ ਆ ਗਿਆ। ਇੱਕ ਇੱਕ ਤੇਰੀ ਸ਼ਾਬਾਸ਼ ਹੀ ਆ, ਆਹ ਨਹੀਂ ਕੰਮ ਕਿਹਾ ਵੀ ਫਲਾਨੇ ਟੀਕੇ ਦੀ ਆ, ਫਲਾਨਾ ਆ, ਹਾਂ
ਨਾ ਨਾ ਜੀ, ਕਿਉਂ ਜੀ ਆਪਣੀਆਂ ਖਰੀਦੀਆਂ ਹੋਈਆਂ ਜੀ, ਆਪਾਂ ਕਹੋ ਗੱਪਾਂ ਮਾਰ ਕੇ ਕਿਸੇ ਕੋਲੇ ਜੀ, ਉਹ ਬਾਅਦ ਚ ਪਤਾ ਲੱਗਦਾ।
ਠੀਕ ਹੈ,
ਕਿਉਂ ਆਪਾਂ ਕਹਦੇ ਫਲਾਣੇ ਸੀਮਨ ਦੀ, ਫਲਾਣੇ ਸੀਮਨ ਦੀ, ਉਹ ਆਪਾਂ ਨੂੰ ਨਹੀਂ ਪਤਾ ਜੀ।
ਠੀਕ ਹੈ ਗੱਲ।
ਹਾਂਜੀ,
ਨਹੀਂ ਲੋਟ ਆ। ਅੱਛਾ, ਇਹਦਾ ਰੇਟ ਫਿਰ ਹੁਣ ਤੇ ਵੀ ਹੁਣ ਤੈਨੂੰ ਇਹਦੀ ਕਿੰਨੇ ਕੁ ਦੁੱਧ ਦੀ ਆਸ ਹੈ ਇਸਕੀ?
ਇਹਦਾ ਰੇਟ ਫੋਨ ਤੇ ਰੱਖਾਂਗੇ ਜੀ ਆਪਾਂ। ਹਾਂਜੀ, ਦੇਖੋ ਜੀ, ਜਿਹੜੇ ਹਿਸਾਬ ਨਾਲ ਥੱਲਿਓ ਜੀ ਆਪਾਂ ਨੂੰ ਸੋਲਾਂ ਸਤਾਰਾਂ ਲੀਟਰ ਦੀ ਉਮੀਦ ਹੈਗੀ ਜੀ ਇਹਦੀ।
ਸੋਲਾਂ ਦੀ।
ਹਾਂਜੀ ਹਾਂਜੀ।
ਠੀਕ ਆ,
ਬਾਕੀ ਜਿੰਨਾ ਬਹੁਤ ਚੰਗੇ ਘਰੋਂ ਆਈ ਹੈ ਜੀ, ਠੀਕ ਹੈ, ਉਹਨਾਂ ਨੇ ਰਿਕਾਰਡ ਕਿਹਾ ਵੀ ਚੌਦਾਂ ਕਿਲੋ ਦਾ ਫੁੱਲ ਰਿਕਾਰਡ ਹੈ ਜੀ ਇਹਦਾ।
ਠੀਕ ਆ, ਚਲੋ।
ਹਾਂਜੀ,
ਤੇ ਜਿਹੜੀ ਤੇਰੇ ਕੋਲੇ ਆ ਆ ਗਈ ਯਾਰ ਝੋਟੀ, ਇਸ ਝੋਟੀ ਦਾ ਤੂੰ ਇੱਧਰ ਕਰੀ ਗੇੜਾ ਦਵਾਈ।
ਚੱਲ ਪੁੱਤ ਪਰੇ ਹੋ।
ਇਹ ਆ ਦੇਖਿਓ ਮਿੱਤਰੋ, ਇਹਦਾ ਰੰਗ ਵਾਜ ਚੈੱਕ ਕਰ ਲਓ। ਤੇ ਹੁਣ ਤੁਸੀਂ ਥੱਲੇ ਤੋਂ ਦੇਖ ਲਓ ਝੋਟੀ, ਹਨਾ। ਆਹ ਦੇਖ ਲਓ ਹੁਣ ਤੁਸੀਂ ਨਾੜਾਂ ਨੂੜਾਂ ਲੇਵੇ ਦੇ ਉੱਤੇ ਕੱਲਾ ਕੱਲਾ ਥਣ ਆ। ਇਹ ਝੋਟੀ ਦਾ ਮੈਨੂੰ ਐ ਦੱਸ ਦੇ ਸੂਆ ਕਿੰਨਵਾਂ?
ਇਹਦਾ ਸੂਆ ਤਾਂ ਦੂਜਾ ਹੈ ਜੀ, ਕੋਈ ਭਾਵੇਂ ਤੀਜਾ ਮੰਨ ਕੇ ਲੈ ਜੀ, ਕਿਉਂਕਿ ਥੋੜੀ weight ਜ਼ਿਆਦਾ ਹੋਣ ਕਰਕੇ ਤੇ ਵੱਡੀ ਹੋਣ ਕਰਕੇ।
ਦੂਜਾ ਸੂਆ। ਠੀਕ ਆ। ਨਹੀਂ ਸੂਆ ਤਾਂ ਤੇਰੀ ਜਿਵੇਂ ਆਪਾਂ ਗੱਲ ਕਰ ਲਈਏ, ਜਿਵੇਂ ਤੂੰ ਕਹਿੰਦਾ ਵੀ ਦੂਜਾ, ਤੇ ਦੇਖਣ ਨੂੰ ਮਤਲਬ ਲੇਵੇ ਤੋਂ ਬਾਡੀ ਤੋਂ ਪਿੱਛੋਂ ਦੂਜਾ ਹੀ ਲੱਗਦੀ ਹੈ, ਪਰ ਸਿੰਗ ਕਹਿੰਦੇ ਤੀਜਾ, ਹਨਾ।
ਹਾਂਜੀ ਹਾਂਜੀ। ਦੂਜਾ ਲੈ ਤੀਜਾ ਸਿੰਗ ਕਹਿੰਦੇ ਤੀਜਾ ਹੈ ਜੀ। ਹਾਂਜੀ,
ਅੱਛਾ, ਇਹਦਾ ਕਿੰਨੇ ਦਿਨ ਪਏ ਇਹਦੇ?
ਇਹਦੇ ਵੀ ਪੰਜ ਚਾਰ ਦਿਨ ਪਏ ਜੀ ਅਜੇ।
ਪੰਜ ਚਾਰ ਦਿਨ।
ਹਾਂਜੀ, ਇਹ ਵੀ ਕਹਿੰਦੇ ਵੀ ਉਹਨਾਂ ਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਨੇ।
ਪਹਿਲਾਂ ਨੇ ਤੇਰਾਂ, ਠੀਕ ਹੈ,
ਹਾਂਜੀ, ਹੁਣ ਵੀ ਇਹਨਾਂ ਉਮੀਦ ਹੈਗੀ ਪੰਦਰਾਂ ਪਲੱਸ ਜਾਊਗੀ ਜੀ ਇਹ। ਹਾਂ, ਬਾਕੀ ਲੇਵੇ ਤੇ ਨਾਲਾ ਨੂੜਾ ਬਹੁਤ ਹੈ ਜੀ।
ਪੰਦਰਾਂ ਤੋਂ ਬਾਹਰ, ਠੀਕ ਹੈ, ਫਿਕਸ ਆਰਡਰ ਦੀ ਹੈ।
ਹਾਂਜੀ, ਫਿਕਸ ਆਰਡਰ ਦੀ ਹੈ ਜੀ। ਹਾਂਜੀ ਹਾਂ, ਦਿਨ ਲੈ ਜਾਓ ਪੰਜ ਚਾਰ, ਵੱਧ ਵੀ ਲੈ ਸਕਦੀ ਕਿਉਂਕਿ ਇਹ ਕੱਚੀ ਹੈ।
ਤੇ ਦਿਨ ਲੈ ਜੂਗੀ? ਇਹ ਵੀ ਸਵਾ ਕੇ ਦੇ ਦੋਗੇ?
ਹਾਂ, ਸਵਾ ਕੇ ਦੇ ਦਾਂਗੇ ਜੀ, ਉਹ ਕੋਈ ਟੈਨਸ਼ਨ ਨਹੀਂ ਆਪਣੇ। ਜਿਹੜਾ ਕੋਈ ਬੰਦਾ ਲੈਂਦਾ ਗੱਭਣ ਲੈ ਜੇ, ਸਵਾ ਕੇ ਲੈ ਜੇ ਜੀ।
ਠੀਕ ਹੈ, ਠੀਕ ਹੈ,
ਤੁਹਾਨੂੰ ਦੱਸਿਆ ਵੀ ਆਪਣੀ ਭਾਅ ਦੀ ਫੁੱਲ ਗਾਰੰਟੀ ਹੋਊਗੀ ਸਾਰੀਆਂ ਮਈਆਂ ਦੀ ਗੱਭਣਾਂ ਦੀ।
ਵੈਰੀ ਗੁੱਡ। ਲੈ ਫਿਰ ਖੋਲ ਕੇ ਰਾਂ। ਤੇ ਇਹਦਾ ਰੇਟ ਕਿੰਨਾ ਕਰਤਾ ਟਾਟਾ ਪਟਾ ਜਾ?
ਇਹਦਾ ਰੇਟ ਦੇਖੋ ਜੀ, ਇਹਦਾ ਵੀ ਭਾਵੇਂ ਦੋ ਢਾਈ ਮੰਗ ਲਈਏ ਜੀ ਆਪਾਂ, ਹੈਗੀ ਹੈ ਜੀ ਮੈਂ ਇਹ ਤੁਸੀਂ ਵੀ ਮੰਨਦੇ ਹੋ ਹੈ ਨਹੀਂ।
ਹਾਂ ਹਾਂ, ਠੀਕ ਹੈ,
ਇੱਕ ਲੱਖ ਤੇ ਸੱਠ ਹਜ਼ਾਰ ਦੀ ਦੇ ਦਾਂਗੇ ਆਪਣੀ।
ਇੱਕ ਸੱਠ ਦੀ ਟਾਟਾ ਬਾਟਾ ਪਚਵੰਜਾ ਕਹਿ ਦਈਏ।
ਹਾਂਜੀ, ਤੁਹਾਡੀ ਵੀਡੀਓ ਦੇਖਿਆ ਆਪਾਂ ਡੇਢ ਦੀ ਹਾਂ ਨਾ ਕਰ ਦਾਂਗੇ।
ਹਾਏ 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 ਹਾਏ, ਲਿਆ ਫਿਰ ਕਰਾਂ ਹੈ।
ਕੋਈ ਦੇਣੀ ਨਹੀਂ ਪਰ ਕਿਸੇ ਨੇ ਜੀ, ਐਡੀ ਦੇਣੀ ਨਹੀਂ ਕਿਸੇ ਨੇ।
ਅੱਛਾ ਠੀਕ ਆ।
ਹਾਂਜੀ,
ਲੈ ਵੀ ਮਿੱਤਰੋ, ਆ ਤਾਂ ਜਮਾ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ। ਯਾਰ ਨਾ ਝੋਟੀ ਦਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਬੁੰਤਰ ਬੜੀ ਚੰਗੀ ਆ। ਨਹੀਂ ਯਾਰ ਤੇਰੀ ਝੋਟੀ ਚੰਗੀ ਐ ਜਿੱਥੋਂ ਤੱਕ।
ਇਹ ਰਮਨ ਵੀਰੇ ਆਪਾਂ ਪਹਿਲੀ ਵੀਡੀਓ ਪਾਈ ਹੈ, ਇਸ ਕਰਕੇ ਵੀ ਆਪਾਂ ਡੇਢ ਦੀ ਦੇ ਦਾਂਗੇ ਜੀ ਇਹ।
ਹਾਂ ਠੀਕ ਆ, ਵੈਰੀ ਗੁੱਡ।
ਹਾਂਜੀ, ਤੁਹਾਨੂੰ ਵੀ ਪਤਾ ਝੋਟੀ ਬਾਹਲੇ ਰੁਪਈਆਂ ਦੀ ਹੈ ਜੀ, ਬਾਕੀ
ਲਿਆ ਕਰਾਂ। ਲੈ ਫਿਰ ਗੱਲ ਤਾਂ ਤੇਰੀ ਜਮਾ ਮੰਡੀ ਦੇ ਤਾਂ ਐ ਨਹੀਂ ਪਤਾ ਕਿੱਥੇ ਸੱਟਾ ਵੱਜ ਜੇ ਹੈ।
ਕਿੱਥੇ ਮਰ ਮਰ ਜਾਣੀ। ਮੰਡੀ ਦੇ ਲੋਕ ਤਿੰਨ ਪਤਾ ਦੋ ਦੋ ਢਾਈ ਢਾਈ ਮੰਗੀ ਜਾਂਦੇ ਸੀਗੀਆਂ ਝੋਟੀਆਂ ਦਾ ਜੀ।
ਸਹੀ ਗੱਲ ਆ। ਲੈ ਵੀ ਆ ਵੀ ਝੋਟੀ ਨਾ ਜਮਾ ਐਨ ਸਿਰਾ ਕੋਕਾ ਪੀਸ ਹੀ ਆ। ਲੈ ਦੇਖ ਝੱਟ ਕਰਾਂ, ਲੈ ਚੱਲ ਲੰਮੀ ਲੈ ਚੱਲ ਕਰਾਂ, ਧੁੱਪੇ ਜੇ ਲੈ ਚੱਲ। ਲੈ ਵੀ ਹੁਣ ਤੁਸੀਂ ਆਹ ਝੋਟੀ ਵੀ ਦੇਖ ਲਓ, ਪੂਰੀ ਥੱਲ ਥੱਲ ਕਰਕੇ ਤੁਰਦੀ ਆ, ਵਜਨ ਵਜੂਦ ਪੂਰਾ ਚੰਗਾ ਹੈਗਾ। ਇਹ ਲੇਵੇ ਦੀ ਤਾਂ ਜਿਹੜੀ ਹੈਗੀ ਰਿਕਾਰਡ ਤੋੜੀ ਆ। ਲਿਆ ਕਰਾਂ ਸੋਹਣਿਆ ਸੱਜਣ।
ਅਜੇ ਰਮਨ ਵੀਰੇ ਕੱਚੀ ਹੈ ਝੋਟੀ ਅਜੇ ਵੀ, ਅਜੇ ਮੈਂ ਪੰਜ ਦਿਨ ਕਹਤੇ ਵੱਧ ਲੈ ਸਕਦੀ ਹੈ ਝੋਟੀ।
ਹੈਂ ਠੀਕ ਆ।
ਹਾਂਜੀ
ਨਹੀਂ ਤੇਰੀ ਝੋਟੀ ਪੂਰੀ ਚੰਗੀ ਐ ਆ।
ਹਾਂਜੀ, ਮੁੱਲ ਵੀ ਆਪਾਂ ਜਾਇਜ਼ ਕਰਿਆ ਜੀ ਇਹਦਾ ਮੈਂ ਦਾ ਜੀ।
ਨਹੀਂ ਯਾਰ ਮਿੱਤਰੋ, ਮੈਂ ਤੁਹਾਨੂੰ ਦੱਸਾਂ ਗੱਲ, ਮੇਰਾ ਗਵਾਂਢੀ ਪਿੰਡ ਦਾ ਬੰਦਾ, ਤਸੱਲੀ ਤਸੱਲੀ ਜਿਹੜੀ ਹੈਗੀ ਫਿਰ ਵੀ ਤੁਸੀਂ ਇੱਥੇ ਕਰ ਲਿਓ ਆ ਕੇ, ਠੀਕ ਹੈ।
ਹਾਂਜੀ, ਤਸੱਲੀ ਆ ਕੇ ਇੱਥੇ ਕਰਿਓ ਜੀ।
ਆ ਦੇਖਿਓ ਹੁਣ ਤੁਮ ਐਨ ਜਮਾ ਯਾਰ ਨਾ ਜਮਾ ਹਾਥੀ ਦੇ ਪਿੱਛੇ ਵਰਗਾ ਪਿੱਛਾ ਪਿਆ, ਜਮਾ ਚਮਕ ਧਮਕ ਵਾਲੀ ਚੰਗੀ ਹੈ ਝੋਟੀ 'ਚ। ਬਾਕੀ ਤਾਂ ਜਿਹੜੀ ਦੁੱਧ ਵਾਲੀ ਗੱਲ ਨਿਬੇੜੀ ਹੈ ਨਾ, ਤਾਂ ਵੀ ਦੁੱਧ ਆਪਾਂ ਦੇਖ ਕਰਮ ਵਾਲੀਆਂ ਦਾ ਪਤਾ ਨਹੀਂ ਹੁੰਦਾ,
ਪਤਾ ਨਹੀਂ ਜੀ ਕਿੰਨਾ, ਅਗਲੀ ਸੇਵਾ ਦੀ ਡਿਪੈਂਡ ਹੈ ਜੀ ਕਿੰਨਾ ਕਿ ਜੀ ਸੇਵਾ ਕਰਾਂਗੇ ਉਹ ਸੇਵਾ ਪਾਊਗੀ।
ਇਹ ਇਹ ਸ਼ਾਬਾਸ਼ ਵੀ ਦਬਾ ਆਉਂਦੀਆਂ, ਇਹ ਲਾਂਬਾ ਵੀ ਦਬਾ, ਹੈਨਾ?
ਹਾਂ, ਲਾਂਬਾ ਵੀ ਦਵਾ ਦਿੰਦੇ ਆ ਜੀ। ਹਾਂਜੀ ਹਾਂਜੀ,
ਸਹੀ ਗੱਲ ਆ। ਅੱਛਾ ਜਿਹੜੀ ਤੇਰੇ ਕੋਲੇ ਆ ਆ ਗਈ ਯਾਰ, ਤੇਰੀ ਆਹਾ ਮੱਝ ਦਾ ਸੂਆ ਦੱਸ ਪਹਿਲਾਂ ਮੈਨੂੰ।
ਇਹਦਾ ਸੂਆ ਜੀ ਕੋਈ ਚੌਥਾ ਲਾ ਲੇ, ਪੰਜਵਾਂ ਲਾ ਲੇ ਜੀ ਕੋਈ।
ਠੀਕ ਹੈ, ਹਾਂ,
ਠੀਕ ਹੈ ਜੀ। ਮੈਂ ਇਹਨੇ ਬਾਰਾਂ ਤੇਰਾਂ ਕਿਲੋ ਦੁੱਧ ਦੇਣਾ ਜੀ।
ਬਾਰਾਂ ਤੇਰਾਂ ਕਿਲੋ ਦੁੱਧ ਦੇਣਾ ਹੈ, ਠੀਕ ਹੈ।
ਹਾਂਜੀ, ਆਪਾਂ ਐਂ ਕਹਿੰਦੇ ਚੌਦਾਂ ਚੌਥਾ ਸੂਆ ਜੀ।
ਚੌਥਾ ਸੂਆ, ਠੀਕ ਹੈ,
ਉਹਨਾਂ ਮਾਲਕਾਂ ਨੇ ਵੀ ਕਿਹਾ ਵੀ ਬਾਰਾਂ ਬਾਰਾਂ ਤੇਰਾਂ ਕਿਲੋ ਦੁੱਧ ਅਸੀਂ ਚੋਣੇ ਆ ਜੀ।
ਬਾਰਾਂ ਤੇਰਾਂ ਕਿਲੋ, ਠੀਕ ਆ।
ਹਾਂਜੀ, ਮੈਂ ਚੰਗੀ ਹੈ ਜੀ, ਇਹ ਵੀ ਥੋੜਾ ਸਿੰਗ ਖੁੱਲਾ ਹੈ ਜੀ, ਦੁੱਧ ਵਾਲੀ ਮੈਂ ਜੀ।
ਹਾਂ ਉਹ ਯਾਰ ਜੱਤ ਜੁੱਤ ਬੜੀ ਇਹਦੇ।
ਹਾਂ, ਜੱਤ ਜੁੱਤ ਬਹੁਤ ਹੈ ਜੀ, ਠੀਕ ਹੈ ਜੀ। ਮੈਂ
ਲੈ ਐਂ ਕਰ ਸੋਹਣਿਆ ਸੱਜਣਾ, ਇਹਦਾ ਰੇਟ ਦੱਸ ਮੈਨੂੰ ਟਾਟਾ ਬਾਟਾ ਜਮਾ
ਰੇਟ ਇੱਕ ਦਸ ਦੀ ਦੇ ਦੇਈਏ ਜੀ।
ਇੱਕ ਦਸ ਦੀ। ਦੇਖ ਲੈ ਜੇ ਤਾਂ ਗੁੰਜਾਇਸ਼ ਤੈਨੂੰ, ਮੇਰੀ ਤਾਂ ਇਹ ਹੈ ਵੀ ਜੇ ਭਾਅ ਚਾਹੀਏ ਚੀਜ਼ ਕੋਈ ਗੱਲ ਨਹੀਂ, ਪਹਿਲੀ ਵੀਡੀਓ ਆਫਰ ਹੀ ਲਾ ਦੇ।
ਪਹਿਲੀ ਵੀਡੀਓ ਜੀ ਆਪਾਂ ਲੱਖ ਨਹੀਂ ਕਹਿੰਦੇ, ਪੰਜ ਨਹੀਂ ਕਹਿੰਦੇ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਪਚਾਨਵੇਂ ਦੀ, ਬਾਰਾਂ ਤੇਰਾਂ ਕਿਲੋ ਦੁੱਧ।
ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ।
ਖੋਲ ਫਿਰ ਕਰਾਂ।
ਲੈ ਵੀ ਆਹ ਦੇਖ ਲਓ, ਲੇਵੇ ਤੋਂ ਬੰਦੇ ਸਾਫ ਸੁਥਰੀਆਂ ਮੱਝਾਂ ਲੈਂਦੇ ਆ, ਬਟਨਾਂ ਵਾਲਾ ਲੇਵਾਗਾ। ਹੁਣ ਇਹਦੀ ਬਰੀਡ ਤੁਸੀਂ ਦੇਖ ਲਓ ਬਾਕੀ।
ਜੱਤ ਜੁੱਤ ਬਹੁਤ ਹੈ ਜੀ ਯਾਰ।
ਹੂੰ ਇਹ ਕਿੰਨੇ ਦਿਨ ਲੈ ਜੂਗੀ?
ਇਹ ਵੀ ਇੱਕ ਇੱਕ ਦੋ ਦਿਨ ਹੀ ਲਊ ਜੀ ਰਮਨ ਇਹ ਵੀਰੇ।
ਠੀਕ ਹੈ, ਬਾਕੀ ਕੋਈ ਸਹੀ ਗੱਲ ਆ।
ਹਾਂਜੀ, ਕਿਉਂਕਿ ਥੋੜਾ ਜਿਹਾ ਉੱਪਰਾ ਕਰ ਜਾਂਦਾ ਪਸ਼ੂ ਆ ਕੇ।
ਲੈ ਵੀ ਹੁਣ ਆਹ ਦੇਖ ਲਓ, ਇਹ ਵੀ ਇੱਕ ਦੋ ਦਿਨ ਬਾਕੀ ਪਏ ਆ ਇਹਦੇ। ਚੌਥਾ ਸੂਆ ਮੰਨ ਲਏ ਕੋਈ ਪੰਜਵਾਂ, ਪਰ ਕਹਿੰਦਾ ਬਈ ਅੱਜ ਪਹਿਲੀ ਵੀਡੀਓ ਆ ਮਿੱਤਰੋ, ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਦੇ ਦੇਣੀ ਆ ਆਹ ਬਾਰਾਂ ਤੇਰਾਂ ਕਿਲੋ ਵਾਲੀ ਮੱਝ। ਲੇਵਾ ਵੀ ਖੁੱਲਾ ਹੈਗਾ। ਇਹ ਬਸ ਸਿੰਗ ਜੇ ਗੱਲ ਕਰੀਏ ਨਾ, ਸਿੰਗ ਤੋਂ ਥੋੜ੍ਹੀ ਜਿਹੀ ਖੁੱਲੀ ਦਿਖਾਉਂਦੀ ਆ। ਬਾਕੀ ਜੇ ਜਿਹੜੇ ਬੰਦੇ ਨੇ ਯਾਰ ਘਰੇਲੂ ਜ਼ਿਮੀਦਾਰ ਨੇ ਨਾ ਘਰੇ ਚੋਣੀ ਆ, ਤਾਂ ਘਰੇ ਚੋਣ ਵਾਲੇ ਬੰਦੇ ਨੂੰ ਇਹ ਜਿਹੜੀ ਹੈਗੀ ਪਚਾਨਵੇਂ ਹਜ਼ਾਰ ਦੀ, ਬਾਕੀ ਛੋੜ ਛੱਪਾ ਜਿਹੜਾ ਕੋਲੋਂ ਹੋ ਜਾਊਗਾ। ਇਹ ਆਹਾ ਮੱਝ ਜਿਹੜੀ ਹੈਗੀ ਮਿੱਤਰੋ ਪਚਾਨਵੇਂ ਹਜ਼ਾਰ ਰੁਪਏ ਦੀ ਮਿਲਣੀ ਹੈ, ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ।
ਬਾਕੀ ਵੀਰੇ ਆਊਗਾ ਜਿਹੜਾ ਕੋਈ ਮਾਣ ਤਾਣ ਆਪਾਂ ਫੁੱਲ ਕਰ ਦਾਂਗੇ ਤੁਹਾਡੀ ਵੀਡੀਓ ਦੇ।
ਫੁੱਲ ਕਰ ਦੇਗਾ।
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ,
ਘਰੇ ਰੱਖਣ ਨੂੰ ਬਹੁਤ ਚੰਗੀ ਮੈਂਹ ਹੈ ਜੀ।
ਠੀਕ ਹੈ, ਨਹੀਂ ਲੋਟ ਆ।
ਹਾਂਜੀ
ਚੱਲ ਫਿਰ ਕਰਾਂ ਸਿਰੇ ਤੇ ਚੱਲ ਕਰਾਂ। ਹੁਣ ਜਿਹੜੀ ਤੇਰੀ ਆਹਾ ਝੋਟੀ ਆ ਗਈ ਸੋਹਣਿਆ ਸੱਜਣਾ, ਵੀ ਆਹ ਝੋਟੀ ਦਾ ਸੂਆ ਦੱਸ ਪਹਿਲਾਂ ਮੈਨੂੰ।
ਵੀਰੇ, ਪਹਿਲਣ ਝੋਟੀ ਹੈ ਜੀ, ਮੂੰਹੋਂ ਚਾਰ ਦੰਦ ਹੈ।
ਠੀਕ, ਮੂੰਹੋਂ ਚਾਰ ਦੰਦ।
ਹਾਂਜੀ, ਬਾਕੀ ਵੱਡੀ ਇੰਨੀ ਕੁ ਗੱਲਾਂ ਛੱਡ ਦਿਓ ਜੀ।
ਹਾਂ,
ਜੱਤ ਜੁੱਤ ਦੇਖ ਲਓ ਜੀ, ਸਿੰਗ ਦੀ ਕੁਆਲਿਟੀ। ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਹੈ ਜੀ।
ਬੌਲਾ ਕਿੰਨਾ ਹੁਣ?
ਬੋਲਾ ਤੇ ਨੌ ਕਿਲੋ ਬੋਲਾ ਜੀ ਹੁਣ।
ਨੌ ਕਿਲੋ।
ਹਾਂਜੀ, ਆਪਾਂ ਕਹਿੰਦੇ ਨਹੀਂ ਕੋਈ ਦਸ ਆ ਬਾਰਾਂ, ਪਹਿਲਾਂ ਨਾ ਜੀ ਅਜੇ ਚਾਰ ਦੰਦ, ਸੀਲ ਠੰਡੀ ਬਹੁਤ ਹੈ ਜੀ।
ਹਾਂ, ਚਾਰ ਦੰਦ। ਠੀਕ ਹੈ।
ਹਾਂਜੀ,
ਤੇ ਕੱਦ ਕਾਠ ਬੜਾ ਚੰਗਾ।
ਕੱਦ ਕਾਠ ਬਹੁਤ ਵੱਡਾ ਜੀ, ਕੁਆਲਿਟੀ ਚੰਗੀ ਹੈ ਜੀ।
ਇਹ ਇਹ ਮੈਨੂੰ ਐ ਦੱਸੇਗਾ ਵੀ ਮਤਲਬ ਜਿੱਥੋਂ ਲੈਤੀ ਹੈ, ਠੀਕ ਹੈ, ਕੋਈ ਇਹਦਾ ਹੋਰ ਪਿਛਲਾ ਰਿਕਾਰਡ ਦੱਸਿਆ?
ਹਾਂਜੀ, ਨਹੀਂ ਪਿਛਲਾ ਰਿਕਾਰਡ ਨਹੀਂ ਦੱਸਿਆ ਜੀ ਆਪਾਂ ਨੂੰ ਕੋਈ ਨਾ, ਆਪਾਂ ਐਵੇਂ ਕਹਿ ਦਈਏ ਜੀ, ਨਾ ਪੁੱਛਿਆ ਜੀ ਆਪਾਂ, ਬਾਕੀ ਪੁੱਛਿਆ ਹੀ ਨਹੀਂ ਆਪਾਂ ਜੀ।
ਕੋਈ ਨਹੀਂ ਦੱਸਿਆ, ਨਹੀਂ ਪੁੱਛਿਆ ਹੁਣ। ਮਿੱਤਰੋ ਜਗੇ ਵਾਲੇ ਤੁਸੀਂ ਇਹ ਜਿਹੇ ਜਦੋਂ ਚੰਗੀ ਝੋਟੀ ਦੇ ਜੇ ਤੁਸੀਂ ਫਿਰ ਮੁੜ ਕੇ ਤੁਹਾਨੂੰ ਪਤਾ ਇਹ ਤੋਂ ਬਾਅਦ ਗੌਰ ਕਰਿਆ ਕਰੋ।
ਅਸੀਂ ਅਸੀਂ ਪੁੱਛੇ ਨਹੀਂ ਜੀ, ਬਸ ਝੋਟੀ ਚੰਗੀ ਦੇਖ ਕੇ ਲੈ ਲਈ ਜੀ। ਕੱਦ ਕਾਠ ਪਹਿਲਾਂ ਤੇ ਐਡਾ ਕੱਦ ਹੁੰਦਾ ਨਹੀਂ, ਦੇਖੋ ਕਿੱਡੀ ਹੈ ਜੀ।
ਸਹੀ ਸਹੀ ਗੱਲ ਆ, ਠੀਕ ਆ ਗੱਲ।
ਹਾਂਜੀ,
ਤੇ ਕਿੰਨਾ ਦੁੱਧ ਪਾਉਣ ਦੀ ਆਸ ਆ ਤੈਨੂੰ
ਦੁੱਧ ਰਮਨ ਵੀਰੇ ਐ ਪਹਿਲਾਂ ਬਾਰਾਂ ਤੇਰਾਂ ਕਿਲੋ ਤਾਂ ਪਾ ਹੀ ਦਿਓ ਜੀ।
ਭੋਲੇ ਹੱਥ ਨਾਲ, ਹਨਾ?
ਹਾਂ, ਭੁੱਲੇ ਹੱਥ ਨਹੀਂ ਪਾ ਦੂ ਬਾਰਾਂ ਕਿਲੋ ਤਾਂ ਜੀ। ਬਾ- ਬਾਕੀ ਅਜੇ ਚੱਲੂਗੀ, ਮੈਲਾ ਮੂਲਾ ਸਿੱਟੂਗੀ ਜੀ, ਅਜੇ ਬਾਹਲਾ ਕੁਛ ਪਿਆ ਜੀ ਇਹ ਤਾਂ।
ਹਜੇ ਤਾਂ ਬਾਹਲਾ ਕੁਛ ਪਿਆ।
ਬਾ ਪਹਿਲਾਂ ਤੁਹਾਨੂੰ ਐ ਪਤਾ ਵੀਹ ਦਿਨ ਲੈ ਜਾਂਦੀ ਹੈ ਜੀ।
ਠੀਕ ਹੈ, ਲੈ ਵੀ ਐਂ ਕਰੋ ਕਿ ਨਾ ਇਹਨੂੰ ਖੋਲ ਕੇ ਰਾ।
ਹਾਂਜੀ,
ਇਹ ਆ ਦੇਖਿਓ ਹੁਣ ਤੁਸੀਂ ਨਾ ਝੋਟੀ ਦਾ ਕੱਦ ਕਾਠ, ਬਾਕੀ ਥੱਲੋਂ ਥਣ ਲੇਵੇ ਤੋਂ ਜਿਹੜੀ ਬੜੀ ਸਾਫ਼ ਆ, ਇਹ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਆ ਦੇਖ ਲਓ ਹੁਣ ਜਮਾ ਫਿੱਟ ਲੇਵੇ ਵਾਲੀ ਝੋਟੀ ਆ ਗਈ। ਇਹ ਲੈ ਚੱਲ ਕਰਾਂ ਪੂਰੇ ਮਤਲਬ ਜਾਤ ਬਰੀਡ ਜਿਹੜੀ ਹੈਗੀ ਪੂਰੀ ਚੰਗੀ, ਸਿੰਗ ਵੀ ਬੜਾ ਸੋਹਣਾ। ਇਹ ਹੁਣ ਲੈ ਚੱਲ ਕਰ।
ਚਵਾਈ ਬਹੁਤ ਚੰਗੀ ਹੈ ਵੀਰੇ।
ਠੀਕ ਆ। ਹਜੇ ਹਜੇ ਤਾਂ ਯਾਰ ਨਾ ਇਹ ਲੇਵਾ ਜਾਂ ਜਿਹੜਾ ਤੈਨੂੰ ਪਤਾ ਸੂਏ ਚੋਂ ਆ ਕੇ ਹਜੇ ਝਾੜੀ ਖੜੀ ਆ, ਹਨਾ, ਹਜੇ ਤਾਂ ਬਣਾਊਗੀ।
ਹਾਂਜੀ ਹਾਂਜੀ ਵੀਰੇ, ਅੱਜ ਬਣਾਊਗੀ ਵੀਰੇ।
ਲੈ ਵੀ ਆਹ ਦੇਖ ਲਓ, ਇਹਦਾ ਮੈਂ ਰੇਟ ਪੁੱਛ ਕੇ ਤੁਹਾਨੂੰ ਦੱਸੂਗਾ। ਲੰਮੀ ਲੈ ਚੱਲ ਕਰਾਂ ਹੁਣ ਇੱਥੇ ਜੇ ਪਤਾ ਲੱਗੂ ਇਹਦਾ ਲੇਵੇ ਲੂਵੇ ਦਾ। ਉਹ ਜਿਹੜਾ ਲੇਵੇ ਨੂੰ ਥਣ ਲੱਗਿਆ ਉਹ ਪੂਰਾ ਜਾਣ ਵਾਲਾ ਲੱਗਿਆ, ਹਨਾ।
ਹਾਂਜੀ,
ਇਹ ਹੌਲੀ ਤਾਂ ਚੱਲ। ਲੈ ਵੀ ਆਹਾ ਨਾ ਝੋਟੀ ਬਾਈਆਂ ਕੋਲੇ ਆਹ ਝੋਟੀ ਪਹਿਲਾ ਸੂਆ। ਲੈ ਚੱਲ ਕੋਈ ਗੱਲ ਨਹੀਂ, ਇੱਧਰ ਲਿਆ।
ਪਹਿਲਾ ਸੂਆ, ਚਾਰ ਦੰਦ ਹੈ।
ਥੋੜਾ ਬੱਚੇ ਦਾ ਕਰਦੀ ਹੈ ਜੀ।
ਕੋਈ ਨਹੀਂ, ਕੋਈ ਨਹੀਂ। ਓਏ ਲੇਵਾ ਮੂਰੇ ਬੜਾ ਰੱਖੀ ਬੈਠੀ ਐ।
ਹਾਂਜੀ ਹਾਂਜੀ, ਥੋੜੀ ਤੱਕ ਅੱਗੇ ਨੂੰ ਵੀ ਜ਼ਿਆਦਾ ਜੀ।
ਹਾਂ, ਲੈ ਆਹ ਦੇਖੋ ਮਿੱਤਰੋ, ਲੇਵੇ ਦੀ ਤਾਂ ਪੂਰੀ ਚੰਗੀ ਐ ਮੂਹਰੋਂ ਤਾਂ, ਇਧਰੋਂ ਧੁੱਪ ਪੈਂਦੀ ਆ।
ਗਾੜੀ ਗੂੜੀ ਬਹੁਤ ਚੰਗੀ ਹੈ ਜੀ। ਹੜ
ਇਹ ਇੱਥੋਂ ਵੀ ਬੰਤਰ ਬੁੰਤਰ ਦੇਖ ਲਓ। ਇਹ ਆ ਲੈ, ਹੁਣ ਲੈ ਚੱਲ, ਕੋਈ ਗੱਲ ਨਹੀਂ। ਇਹ ਲੈ ਵੀ ਆਹਾ ਜਿਹੜੀ ਝੋਟੀ ਹੈ ਨਾ, ਇਹ ਪਹਿਲਾ ਸੂਆ ਝੋਟੀ ਹੈਗੀ। ਪਿੱਠ ਪੁੜੇ ਦੀ ਬਣਤਰ ਝੋਟੀ ਦੀ ਜਿਹੜੀ ਹੈਗੀ ਉਹ ਪੂਰੀ ਚੰਗੀ ਹੈਗੀ। ਇਹ ਲੈ ਚੱਲ। ਅੱਛਾ, ਮੈਨੂੰ ਐ ਦੱਸ ਕੱਦ ਕਾਠ ਜਿਹੜਾ ਝੋਟੀ ਦਾ।
ਕੱਦ ਕਾਠ ਤਾਂ ਬਹੁਤ ਵੱਡੀ, ਜ਼ਿਆਦਾ ਵੱਡੀ ਹੈ ਜੀ, ਐਡੀ ਪਹਿਲਾਂ ਮਿਲਦੀ ਬਹੁਤ ਘੱਟ ਹੈ ਜੀ।
ਅੱਛਾ ਹੈਪੀ, ਕੀ ਰੇਟ ਕਰਤਾ ਝੋਟੀ ਦਾ?
ਰੇਟ ਤਾਂ ਦੇਖ ਲਓ ਜੀ, ਇਹ ਦਾ ਕਿੰਨੇ ਹੀ ਕਰ ਲਓ ਜੀ, ਥੋੜਾ ਥੋੜਾ ਹੀ ਹੈ ਜੀ ਐਡੀ ਝੋਟੀ ਦਾ ਜੀ।
ਠੀਕ ਹੈ, ਹਾਂ,
ਬਾਕੀ ਅੱਜ ਆਪਾਂ ਕਾਟੇ ਬਾਟੇ ਦਾ ਕੰਮ ਕਰਨਾ ਜੀ। ਇੱਕ ਲੱਖ ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਇੱਕ ਲੱਖ ਸੱਠ ਹਜ਼ਾਰ ਦੀ, ਦੁੱਧ ਪਾਊ ਬਾਰਾਂ।
ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ, ਗਾਹਾਂ ਵੀ ਬਰੀਡ ਵਾਲਾ ਕੰਮ ਹੈ ਜੀ ਇਹਦਾ, ਕਿੰਨੇ ਸਾਹਮਣੇ ਗਾਹਾਂ ਵੀ ਬੱਚੇ ਲੈਣੇ ਫਿਰ ਵੀ ਚੰਗੀ ਝੋਟੀ, ਕੱਦ ਕਾਠ ਬਹੁਤ ਹੈ ਜੀ, ਸਿੰਗ ਦੀ ਕੁਆਲਿਟੀ ਸਾਰੀ ਚੰਗੀ ਹੈ, ਜੱਤ ਬਹੁਤ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਇੱਕ ਲੱਖ ਸੱਠ ਹਜ਼ਾਰ ਦੀ ਹੈ।
ਹਾਂਜੀ,
ਕੋਈ ਹੈ ਇਹ ਚ ਮਾੜਾ ਮੋਟਾ ਕੋਈ ਗੁੰਜਾਇਸ਼?
ਤੁਸੀਂ ਧੱਕਾ ਕਰੀ ਜਾਂਦਾ ਪਹਿਲੇ ਵੀਡੀਓ 'ਚ।
ਨਹੀਂ, ਟਾੜਾ ਬਾਟਾ ਹੀ ਕਰਦੇ ਬਸ ਮੈਂ ਤੈਨੂੰ।
ਇੱਕ ਲੱਖ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ ਆਪਾਂ।
ਇੱਕ ਪਚਵੰਜਾ ਦੀ, ਠੀਕ ਆ।
ਹਾਂਜੀ ਹਾਂਜੀ,
ਲੈ ਆ ਜਾ ਫਿਰ ਕਹਿਣਾ ਇੱਧਰ, ਮੈਨੂੰ ਨੰਬਰ ਦੱਸ ਤੇਰਾ।
ਆਪਣਾ ਨੰਬਰ ਅਠਾਨਵੇਂ ਇੱਕ ਸੌ ਸੰਤਾਲੀ ਜੀ, ਅੱਸੀ ਇੱਕ ਸੌ ਨੌ,
ਹੂੰ ਅਠਾਨਵੇਂ ਇੱਕ ਸੌ ਸੰਤਾਲੀ ਅੱਸੀ ਇੱਕ ਸੌ ਨੌ, ਠੀਕ ਆ।
ਅੱਸੀ ਇੱਕ ਸੌ ਨੌ ਜੀ। ਹਾਂਜੀ,
ਤੇ ਹੋਰ ਨੰਬਰ ਤਾਂ ਨਹੀਂ ਕੋਈ?
ਹੋਰ ਨੰਬਰ ਅਠਾਨਵੇਂ ਇੱਕ ਸੌ ਅੜਤਾਲੀ ਜੀ, ਪੱਚੀ ਚਾਰ ਸੌ ਅੱਠ।
ਹਾਂ, ਠੀਕ ਆ।
ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ ਬਈ ਤੇਰੇ। ਤੇ ਹੈਪੀ, ਬਾਕੀ ਜੇ ਰੂਟੀਨ ਦੇ ਵਿੱਚ ਦੀ ਗੱਲ ਕਰ ਲਈਏ, ਪਸ਼ੂ ਆਉਂਦੇ ਜਾਂਦੇ?
ਹਾਂ, ਪਸ਼ੂ ਆਉਂਦੇ ਜਾਂਦੇ ਰਹਿੰਦੇ ਜੀ, ਤਾਂ ਹੀ ਵੀਡੀਓ ਆਪਾਂ ਵੀ ਬਣਾਉਣ ਦੀ ਬਹੁਤ ਵਾਰੀ ਕੋਸ਼ਿਸ਼ ਕਰੀ, ਮਾਲ ਵਿਕੀ ਗਿਆ ਜੀ ਰੱਬ ਦੀ ਹੁਕਮ ਨਾਲ ਸਾਰਾ।
ਠੀਕ ਹੈ, ਠੀਕ ਹੈ। ਹੁਣ ਰੂਟੀਨ ਦੇ ਵਿੱਚ ਚਲੋ ਰਿਸਪਾਂਸ ਰਿਹਾ ਤਾਂ ਭਾਈ ਚਲਾ ਲਿਓ, ਨਹੀਂ ਫਿਰ ਤੁਹਾਨੂੰ ਪਤਾ ਹੀ ਹੈ, ਹਨਾ?
ਹਾਂ, ਚੱਲੀ ਜਾਣਾ ਜੀ। ਹਾਂ ਹਾਂ, ਚਲੋ ਹੋਰ ਵੀ ਪਾਵਾਂਗੇ। ਹਾਂਜੀ ਹਾਂਜੀ, ਬਾਕੀ ਝੋਟੀਆਂ ਸਾਰੀਆਂ ਬਹੁਤ ਚੰਗੀਆਂ ਜੀ।
ਠੀਕ ਹੈ ਗੱਲ, ਠੀਕ ਆ।
ਹਾਂਜੀ।
ਲੋ ਵੀ ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਕਿੰਨੇ ਹੀ ਕੋਈ ਬੰਦਾ ਨੇੜੇ ਦਾ ਹੋਵੇ, ਠੀਕ ਹੈ, ਪਿੰਡ ਦਾ ਨੇੜੇ ਦਾ ਹੋਵੇ ਜਾਂ ਕੋਈ ਜਾਣ ਪਛਾਣ ਵਾਲਾ ਹੋਵੇ, ਮੇਰੀ ਇੱਕੋ ਬੇਨਤੀ ਰਹਿੰਦੀ ਹੁੰਦੀ ਹੈ ਮਿੱਤਰੋ, ਤਸੱਲੀ ਕਰਨੀ ਜਿਹੜੀ ਹੈਗੀ ਉਹ ਤੁਸੀਂ ਕੋਲੇ ਆ ਕੇ ਕਰ ਲਿਓ। ਤਸੱਲੀ ਕਰਕੇ ਕੋਈ ਵੀ ਨਗ ਜਿਹੜਾ ਤੁਸੀਂ ਇੱਥੋਂ ਲਿਜਾ ਸਕਦੇ ਹੋ ਬਾਈ ਹੈਪੀ ਕੋਲੋਂ, ਠੀਕ ਆ। ਤੇ ਕਿਵੇਂ ਲੱਗੀਆਂ ਬਾਈ ਦੀਆਂ ਗੱਲਾਂ ਦੱਸਿਓ ਜਰੂਰ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।